ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜਾ ਸੱਦਾ ਵਾ, ਉਹਦੇ ਵਾਲੇ ਮਸਲੇ ਤੇ ਜੋ Punjab ਸਰਕਾਰ ਦਾ ਰਵੱਈਆ ਵਾ, ਜਿਵੇਂ ਅਸੀਂ ਪਿਛਲੇ ਸਮੇਂ 'ਚ ਦੇਖਿਆ, ਜਿਵੇਂ ਪੁਲਿਸ ਸਟੇਟ ਬਣਿਆ ਰਿਹਾ Punjab, ਔਰ ਸਾਡਾ ਸਿਰਫ ਅੰਸ਼ਕ ਰੂਪ ਵਿੱਚ ਦੋ ਘੰਟੇ ਦਾ ਰੇਲ ਰੋਕੋ ਸੀ। ਅੱਸੀ ਪਰਸੈਂਟ ਟਰੈਕਾਂ ਤੇ ਟ੍ਰੇਨਾਂ ਆਉਣੀਆਂ ਹੀ ਨਹੀਂ ਹੈਗੀਆਂ ਦੋ ਘੰਟੇ, ਵੀਹ ਪਰਸੈਂਟ ਕੋ ਮੇਨ ਲਾਈਨ ਤੇ ਇੱਕ ਦੋ ਗੱਡੀ ਦਾ ਅਸਰ ਪਊਗਾ। ਔਰ ਜਿਵੇਂ ਸਰਕਾਰ ਦਾ ਰਵੱਈਆ ਅਸੀਂ ਦੇਖ ਰਹੇ ਗੁਰਦਾਸਪੁਰ ਦੇ ਵਿੱਚ ਆਗੂਆਂ ਦੇ ਘਰਾਂ 'ਚ ਵੜ ਰਹੀ ਆ, ਜਿਵੇਂ ਮੁਹਾਲੀ ਦੇ ਵਿੱਚ ਐਸਐਚਓ ਫੋਨ ਕਰ ਰਹੇ ਵੀ ਤੁਸੀਂ ਸ਼ੰਭੂ ਨਾ ਜਾਇਓ, ਜਿਵੇਂ ਸੰਗਰੂਰ ਦੇ ਵਿੱਚ ਦਿਖ ਰਿਹਾ, ਜਿਵੇਂ ਹੋਰਨਾਂ ਥਾਵਾਂ ਤੇ ਵੀ, ਤਰਨਤਾਰਨ ਦੇ ਵਿੱਚ ਵੀ ਜੋ ਸਰਕਾਰ ਦਾ ਰਵੱਈਆ ਨਜ਼ਰ ਆ ਰਿਹਾ ਹੈਗਾ ਵਾ, ਸੋ ਇਹ ਪੀਸਫੁਲੀ ਅੰਦੋਲਨ ਨੂੰ ਕੁਚਲਣ ਦਾ ਹੈਗਾ ਵਾ। ਠੀਕ ਹੈ ਜੀ। ਇਸ ਕਰਕੇ ਸਰਕਾਰ ਦੇ ਇਸ ਰਵੱਈਏ ਦੀ ਔਰ ਸਰਕਾਰ ਦੇ ਇਸ ਤਰੀਕੇ ਦੀ ਅਸੀਂ ਨਿੰਦਿਆ ਕਰਦੇ ਹਾਂ। ਜੇ ਭਗਵੰਤ ਮਾਨ ਸਰਕਾਰ ਵਾਕਿਆ ਸੁਹਿਰਦ ਹੁੰਦੀ ਤਾਂ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦੇ ਖਰੜੇ ਨੂੰ ਰੱਦ ਕਰਾਉਣ ਲਈ ਉਹ ਕਹਿੰਦੀ ਵੀ ਅਸੀਂ ਤੁਹਾਡੇ ਨਾਲ ਆ, ਠੀਕ ਹੈ, ਅਸੀਂ ਇਹਦੇ ਵਿਰੁੱਧ ਮਤਾ ਵੀ ਪਾਸ ਕਰਦੇ ਹਾਂ, ਕੇਂਦਰ ਦੀਆਂ ਨੀਤੀਆਂ ਨਾਲ ਅਸੀਂ ਸਹਿਮਤ ਨਹੀਂ ਹੈਗੇ, ਕਿਉਂਕਿ ਬਿਜਲੀ ਸੋਧ ਬਿੱਲ ਵਾਲੇ ਮਸਲੇ ਤੇ ਹੀ ਇਹ ਸਾਰਾ ਐਕਸ਼ਨ ਸੀਗਾ ਹੈਗਾ ਔਰ ਪ੍ਰੀਪੇਡ ਮੀਟਰਾਂ ਦੇ ਉੱਤੇ। ਪਰ ਸਰਕਾਰ ਦਾ ਜ਼ਬਰ ਵਿਰੋਧੀ ਰਵੱਈਆ ਅਜੇ ਤੱਕ ਸਾਹਮਣੇ ਆ ਰਿਹਾ। ਅਸੀਂ ਪੂਰੇ ਪੰਜਾਬੀਆਂ ਨੂੰ ਇਸ ਜ਼ਬਰ ਦੇ ਰਵੱਈਏ ਦੇ ਖਿਲਾਫ ਡਟਣ ਦੀ ਅਪੀਲ ਕਰਦੇ ਹਾਂ। ਸਮਾਰੀ ਸਾਰੀਆਂ ਜਮਹੂਰੀ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਨੂੰ ਇਹਦੇ ਇਹ ਜ਼ਬਰ ਦਾ ਵਿਰੋਧ ਕਰਨ ਦੀ ਮੰਗ ਕਰਦੇ ਹਾਂ। ਔਰ ਫਿਰ ਵੀ ਸਾਰੇ Punjab ਵਾਸੀਆਂ ਨੂੰ ਬੇਨਤੀ ਆ ਵੀ ਪੀਸਫੁਲੀ ਢੰਗ ਨਾਲ ਅਸੀਂ ਅੰਦੋਲਨ ਕਰਾਂਗੇ। ਜੇ ਪਿੰਡਾਂ ਦੇ ਵਿੱਚ ਸਵੇਰੇ ਫੋਰਸਾਂ ਵੜਦੀਆਂ ਵਾ ਤਾਂ ਫਿਰ ਪਿੰਡਾਂ ਦੇ ਵਿੱਚ ਹੀ ਫੋਰਸਾਂ ਦਾ ਵਿਰੋਧ ਹੋਣਾ ਚਾਹੀਦਾ ਪੀਸਫੁਲੀ ਢੰਗ ਨਾਲ, ਵੀ ਠੀਕ ਹੈ ਵੀ ਇਹ ਇਹ ਜ਼ਬਰ ਨਹੀਂ ਸਹਾਂਗੇ। ਤੋ ਸਰਕਾਰ ਨੂੰ ਇਸ ਰਵੱਈਏ ਤੋਂ ਪਛਾਂ ਹਟਣਾ ਚਾਹੀਦਾ ਔਰ ਪੀਸਫੁਲੀ ਦੋ ਘੰਟੇ ਦਾ ਪ੍ਰੋਗਰਾਮ ਹੈ, ਉਹ ਐਲਾਨ ਹੈ, ਅਸੀਂ ਦੋ ਘੰਟੇ ਕਰਾਂਗੇ। ਤੋ ਇਸ ਕਰਕੇ ਆ ਵੀ ਇਹ ਸੱਦਾ ਦਿੰਦੇ ਆ ਵੀ ਸਰਕਾਰ ਜ਼ਬਰ ਦੇ ਉੱਤੇ ਤੁਲ ਚੁੱਕੀ ਆ। ਸਾਡੀ ਪ੍ਰੈਸ ਨੂੰ ਬੇਨਤੀ ਹੈ ਵੀ ਸਾਡੀ ਆਵਾਜ਼ ਨੂੰ ਜਿਹੜਾ ਵਾ ਪੂਰੀ ਦੇਸ਼ ਦੁਨੀਆ ਤੱਕ ਪਹੁੰਚਾਇਆ ਜਾਵੇ। ਧੰਨਵਾਦ। ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜਾ ਸੱਦਾ ਵਾ, ਉਹਦੇ ਵਾਲੇ ਮਸਲੇ ਤੇ ਜੋ Punjab ਸਰਕਾਰ ਦਾ ਰਵੱਈਆ ਵਾ, ਜਿਵੇਂ ਅਸੀਂ ਪਿਛਲੇ ਸਮੇਂ 'ਚ ਦੇਖਿਆ, ਜਿਵੇਂ ਪੁਲਿਸ ਸਟੇਟ ਬਣਿਆ ਰਿਹਾ Punjab, ਔਰ ਸਾਡਾ ਸਿਰਫ ਅੰਸ਼ਕ ਰੂਪ ਵਿੱਚ ਦੋ ਘੰਟੇ ਦਾ ਰੇਲ ਰੋਕੋ ਸੀ। ਅੱਸੀ ਪਰਸੈਂਟ ਟਰੈਕਾਂ ਤੇ ਟ੍ਰੇਨਾਂ ਆਉਣੀਆਂ ਹੀ ਨਹੀਂ ਹੈਗੀਆਂ ਦੋ ਘੰਟੇ, ਵੀਹ ਪਰਸੈਂਟ ਕੋ ਮੇਨ ਲਾਈਨ ਤੇ ਇੱਕ ਦੋ ਗੱਡੀ ਦਾ ਅਸਰ ਪਊਗਾ। ਔਰ ਜਿਵੇਂ ਸਰਕਾਰ ਦਾ ਰਵੱਈਆ ਅਸੀਂ ਦੇਖ ਰਹੇ ਗੁਰਦਾਸਪੁਰ ਦੇ ਵਿੱਚ ਆਗੂਆਂ ਦੇ ਘਰਾਂ 'ਚ ਵੜ ਰਹੀ ਆ, ਜਿਵੇਂ ਮੁਹਾਲੀ ਦੇ ਵਿੱਚ ਐਸਐਚਓ ਫੋਨ ਕਰ ਰਹੇ ਵੀ ਤੁਸੀਂ ਸ਼ੰਭੂ ਨਾ ਜਾਇਓ, ਜਿਵੇਂ ਸੰਗਰੂਰ ਦੇ ਵਿੱਚ ਦਿਖ ਰਿਹਾ, ਜਿਵੇਂ ਹੋਰਨਾਂ ਥਾਵਾਂ ਤੇ ਵੀ, ਤਰਨ ਤਾਰਨ ਦੇ ਵਿੱਚ ਵੀ ਜੋ ਸਰਕਾਰ ਦਾ ਰਵੱਈਆ ਨਜ਼ਰ ਆ ਰਿਹਾ ਹੈਗਾ ਵਾ, ਸੋ ਇਹ ਪੀਸਫੁਲੀ ਅੰਦੋਲਨ ਨੂੰ ਕੁਚਲਣ ਦਾ ਹੈਗਾ ਵਾ, ਠੀਕ ਹੈ ਜੀ। ਇਸ ਕਰਕੇ ਸਰਕਾਰ ਦੇ ਇਸ ਰਵੱਈਏ ਦੀ ਔਰ ਸਰਕਾਰ ਦੇ ਇਸ ਤਰੀਕੇ ਦੀ ਅਸੀਂ ਨਿੰਦਿਆ ਕਰਦੇ ਹਾਂ। ਜੇ ਭਗਵੰਤ ਮਾਨ ਸਰਕਾਰ ਵਾਕਿਆ ਸੁਹਿਰਦ ਹੁੰਦੀ ਤਾਂ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦੇ ਖਰੜੇ ਨੂੰ ਰੱਦ ਕਰਾਉਣ ਲਈ ਉਹ ਕਹਿੰਦੀ ਵੀ ਅਸੀਂ ਤੁਹਾਡੇ ਨਾਲ ਆ, ਠੀਕ ਹੈ, ਅਸੀਂ ਇਹਦੇ ਵਿਰੁੱਧ ਮਤਾ ਵੀ ਪਾਸ ਕਰਦੇ ਹਾਂ, ਕੇਂਦਰ ਦੀਆਂ ਨੀਤੀਆਂ ਨਾਲ ਅਸੀਂ ਸਹਿਮਤ ਨਹੀਂ ਹੈਗੇ, ਕਿਉਂਕਿ ਬਿਜਲੀ ਸੋਧ ਬਿੱਲ ਵਾਲੇ ਮਸਲੇ ਤੇ ਇਹ ਇਹ ਸਾਰਾ ਐਕਸ਼ਨ ਸੀਗਾ ਹੈਗਾ ਔਰ ਪ੍ਰੀਪੇਡ ਮੀਟਰਾਂ ਦੇ ਉੱਤੇ। ਪਰ ਸਰਕਾਰ ਦਾ ਜ਼ਬਰ ਵਿਰੋਧੀ ਰਵੱਈਆ ਅਜੇ ਤੱਕ ਸਾਹਮਣੇ ਆ ਰਿਹਾ। ਅਸੀਂ ਪੂਰੇ ਪੰਜਾਬੀਆਂ ਨੂੰ ਇਸ ਜ਼ਬਰ ਦੇ ਰਵੱਈਏ ਦੇ ਖਿਲਾਫ ਡਟਣ ਦੀ ਅਪੀਲ ਕਰਦੇ ਹਾਂ। ਸਮਾਰੀ ਸਾਰੀਆਂ ਜਮਹੂਰੀ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਨੂੰ ਇਹਦੇ ਇਹ ਜ਼ਬਰ ਦਾ ਵਿਰੋਧ ਕਰਨ ਦੀ ਮੰਗ ਕਰਦੇ ਹਾਂ। ਔਰ ਫਿਰ ਵੀ ਸਾਰੇ Punjab ਵਾਸੀਆਂ ਨੂੰ ਬੇਨਤੀ ਆ ਵੀ ਪੀਸਫੁਲੀ ਢੰਗ ਨਾਲ ਅਸੀਂ ਅੰਦੋਲਨ ਕਰਾਂਗੇ। ਜੇ ਪਿੰਡਾਂ ਦੇ ਵਿੱਚ ਸਵੇਰੇ ਫੋਰਸਾਂ ਵੜਦੀਆਂ ਵਾ ਤਾਂ ਫਿਰ ਪਿੰਡਾਂ ਦੇ ਵਿੱਚ ਹੀ ਫੋਰਸਾਂ ਦਾ ਵਿਰੋਧ ਹੋਣਾ ਚਾਹੀਦਾ ਪੀਸਫੁਲੀ ਢੰਗ ਨਾਲ, ਵੀ ਠੀਕ ਹੈ ਵੀ ਇਹ ਇਹ ਜ਼ਬਰ ਨਹੀਂ ਸਹਾਂਗੇ। ਤੋ ਸਰਕਾਰ ਨੂੰ ਇਸ ਰਵੱਈਏ ਤੋਂ ਪਛਾਂ ਹਟਣਾ ਚਾਹੀਦਾ ਔਰ ਪੀਸਫੁਲੀ ਦੋ ਘੰਟੇ ਦਾ ਪ੍ਰੋਗਰਾਮ ਹੈ, ਉਹ ਐਲਾਨ ਹੈ, ਅਸੀਂ ਦੋ ਘੰਟੇ ਕਰਾਂਗੇ। ਤੋ ਇਸ ਕਰਕੇ ਆ ਵੀ ਇਹ ਸੱਦਾ ਦਿੰਦੇ ਆ ਵੀ ਸਰਕਾਰ ਜ਼ਬਰ ਦੇ ਉੱਤੇ ਤੁਲ ਚੁੱਕੀ ਆ। ਸਾਡੀ ਪ੍ਰੈਸ ਨੂੰ ਬੇਨਤੀ ਹੈ ਵੀ ਸਾਡੀ ਆਵਾਜ਼ ਨੂੰ ਜਿਹੜਾ ਵਾ ਪੂਰੀ ਦੇਸ਼ ਦੁਨੀਆ ਤੱਕ ਪਹੁੰਚਾਇਆ ਜਾਵੇ। ਧੰਨਵਾਦ। ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜਾ ਸੱਦਾ ਵਾ, ਉਹਦੇ ਵਾਲੇ ਮਸਲੇ ਤੇ ਜੋ Punjab ਸਰਕਾਰ ਦਾ ਰਵੱਈਆ ਵਾ, ਜਿਵੇਂ ਅਸੀਂ ਪਿਛਲੇ ਸਮੇਂ 'ਚ ਦੇਖਿਆ, ਜਿਵੇਂ ਪੁਲਿਸ ਸਟੇਟ ਬਣਿਆ ਰਿਹਾ Punjab, ਔਰ ਸਾਡਾ ਸਿਰਫ ਅੰਸ਼ਕ ਰੂਪ ਵਿੱਚ ਦੋ ਘੰਟੇ ਦਾ ਰੇਲ ਰੋਕੋ ਸੀ। ਅੱਸੀ ਪਰਸੈਂਟ ਟਰੈਕਾਂ ਤੇ ਟ੍ਰੇਨਾਂ ਆਉਣੀਆਂ ਹੀ ਨਹੀਂ ਹੈਗੀਆਂ ਦੋ ਘੰਟੇ, ਵੀਹ ਪਰਸੈਂਟ ਕੋ ਮੇਨ ਲਾਈਨ ਤੇ ਇੱਕ ਦੋ ਗੱਡੀ ਦਾ ਅਸਰ ਪਊਗਾ। ਔਰ ਜਿਵੇਂ ਸਰਕਾਰ ਦਾ ਰਵੱਈਆ ਅਸੀਂ ਦੇਖ ਰਹੇ ਗੁਰਦਾਸਪੁਰ ਦੇ ਵਿੱਚ ਆਗੂਆਂ ਦੇ ਘਰਾਂ 'ਚ ਵੜ ਰਹੀ ਆ, ਜਿਵੇਂ ਮੁਹਾਲੀ ਦੇ ਵਿੱਚ ਐਸਐਚਓ ਫੋਨ ਕਰ ਰਹੇ ਵੀ ਤੁਸੀਂ ਸ਼ੰਭੂ ਨਾ ਜਾਇਓ, ਜਿਵੇਂ ਸੰਗਰੂਰ ਦੇ ਵਿੱਚ ਦਿਖ ਰਿਹਾ, ਜਿਵੇਂ ਹੋਰਨਾਂ ਥਾਵਾਂ ਤੇ ਵੀ, ਤਰਨ ਤਾਰਨ ਦੇ ਵਿੱਚ ਵੀ ਜੋ ਸਰਕਾਰ ਦਾ ਰਵੱਈਆ ਨਜ਼ਰ ਆ ਰਿਹਾ ਹੈਗਾ ਵਾ, ਸੋ ਇਹ ਪੀਸਫੁਲੀ ਅੰਦੋਲਨ ਨੂੰ ਕੁਚਲਣ ਦਾ ਹੈਗਾ ਵਾ, ਠੀਕ ਹੈ ਜੀ। ਇਸ ਕਰਕੇ ਸਰਕਾਰ ਦੇ ਇਸ ਰਵੱਈਏ ਦੀ ਔਰ ਸਰਕਾਰ ਦੇ ਇਸ ਤਰੀਕੇ ਦੀ ਅਸੀਂ ਨਿੰਦਿਆ ਕਰਦੇ ਹਾਂ। ਜੇ ਭਗਵੰਤ ਮਾਨ ਸਰਕਾਰ ਵਾਕਿਆ ਸੁਹਿਰਦ ਹੁੰਦੀ ਤਾਂ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦੇ ਖਰੜੇ ਨੂੰ ਰੱਦ ਕਰਾਉਣ ਲਈ ਉਹ ਕਹਿੰਦੀ ਵੀ ਅਸੀਂ ਤੁਹਾਡੇ ਨਾਲ ਆ, ਠੀਕ ਹੈ, ਅਸੀਂ ਇਹਦੇ ਵਿਰੁੱਧ ਮਤਾ ਵੀ ਪਾਸ ਕਰਦੇ ਹਾਂ, ਕੇਂਦਰ ਦੀਆਂ ਨੀਤੀਆਂ ਨਾਲ ਅਸੀਂ ਸਹਿਮਤ ਨਹੀਂ ਹੈਗੇ, ਕਿਉਂਕਿ ਬਿਜਲੀ ਸੋਧ ਬਿੱਲ ਵਾਲੇ ਮਸਲੇ ਤੇ ਇਹ ਇਹ ਸਾਰਾ ਐਕਸ਼ਨ ਸੀਗਾ ਹੈਗਾ ਔਰ ਪ੍ਰੀਪੇਡ ਮੀਟਰਾਂ ਦੇ ਉੱਤੇ। ਪਰ ਸਰਕਾਰ ਦਾ ਜ਼ਬਰ ਵਿਰੋਧੀ ਰਵੱਈਆ ਅਜੇ ਤੱਕ ਸਾਹਮਣੇ ਆ ਰਿਹਾ। ਅਸੀਂ ਪੂਰੇ ਪੰਜਾਬੀਆਂ ਨੂੰ ਇਸ ਜ਼ਬਰ ਦੇ ਰਵੱਈਏ ਦੇ ਖਿਲਾਫ ਡਟਣ ਦੀ ਅਪੀਲ ਕਰਦੇ ਹਾਂ। ਸਮਾਰੀ ਸਾਰੀਆਂ ਜਮਹੂਰੀ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਨੂੰ ਇਹਦੇ ਇਹ ਜ਼ਬਰ ਦਾ ਵਿਰੋਧ ਕਰਨ ਦੀ ਮੰਗ ਕਰਦੇ ਹਾਂ। ਔਰ ਫਿਰ ਵੀ ਸਾਰੇ Punjab ਵਾਸੀਆਂ ਨੂੰ ਬੇਨਤੀ ਆ ਵੀ ਪੀਸਫੁਲੀ ਢੰਗ ਨਾਲ ਅਸੀਂ ਅੰਦੋਲਨ ਕਰਾਂਗੇ। ਜੇ ਪਿੰਡਾਂ ਦੇ ਵਿੱਚ ਸਵੇਰੇ ਫੋਰਸਾਂ ਵੜਦੀਆਂ ਵਾ, ਤਾਂ ਫਿਰ ਪਿੰਡਾਂ ਦੇ ਵਿੱਚ ਹੀ ਫੋਰਸਾਂ ਦਾ ਵਿਰੋਧ ਹੋਣਾ ਚਾਹੀਦਾ ਪੀਸਫੁਲੀ ਢੰਗ ਨਾਲ, ਵੀ ਠੀਕ ਹੈ ਵੀ ਇਹ ਇਹ ਜ਼ਬਰ ਨਹੀਂ ਸਹਾਂਗੇ। ਤੋ ਸਰਕਾਰ ਨੂੰ ਇਸ ਰਵੱਈਏ ਤੋਂ ਪਛਾਂ ਹਟਣਾ ਚਾਹੀਦਾ ਔਰ ਪੀਸਫੁਲੀ ਦੋ ਘੰਟੇ ਦਾ ਪ੍ਰੋਗਰਾਮ ਹੈ, ਉਹ ਐਲਾਨ ਹੈ, ਅਸੀਂ ਦੋ ਘੰਟੇ ਕਰਾਂਗੇ। ਤੋ ਇਸ ਕਰਕੇ ਆ ਵੀ ਇਹ ਸੱਦਾ ਦਿੰਦੇ ਆ ਵੀ ਸਰਕਾਰ ਜ਼ਬਰ ਦੇ ਉੱਤੇ ਤੁਲ ਚੁੱਕੀ ਆ। ਸਾਡੀ ਪ੍ਰੈਸ ਨੂੰ ਬੇਨਤੀ ਹੈ ਵੀ ਸਾਡੀ ਆਵਾਜ਼ ਨੂੰ ਜਿਹੜਾ ਵਾ ਪੂਰੀ ਦੇਸ਼ ਦੁਨੀਆ ਤੱਕ ਪਹੁੰਚਾਇਆ ਜਾਵੇ। ਧੰਨਵਾਦ। ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜਾ ਸੱਦਾ ਵਾ, ਉਹਦੇ ਵਾਲੇ ਮਸਲੇ ਤੇ ਜੋ Punjab ਸਰਕਾਰ ਦਾ ਰਵੱਈਆ ਵਾ, ਜਿਵੇਂ ਅਸੀਂ ਪਿਛਲੇ ਸਮੇਂ 'ਚ ਦੇਖਿਆ, ਜਿਵੇਂ ਪੁਲਿਸ ਸਟੇਟ ਬਣਿਆ ਰਿਹਾ Punjab, ਔਰ ਸਾਡਾ ਸਿਰਫ ਅੰਸ਼ਕ ਰੂਪ ਵਿੱਚ ਦੋ ਘੰਟੇ ਦਾ ਰੇਲ ਰੋਕੋ ਸੀ। ਅੱਸੀ ਪਰਸੈਂਟ ਟਰੈਕਾਂ ਤੇ ਟ੍ਰੇਨਾਂ ਆਉਣੀਆਂ ਹੀ ਨਹੀਂ ਹੈਗੀਆਂ ਦੋ ਘੰਟੇ, ਵੀਹ ਪਰਸੈਂਟ ਕੋ ਮੇਨ ਲਾਈਨ ਤੇ ਇੱਕ ਦੋ ਗੱਡੀ ਦਾ ਅਸਰ ਪਊਗਾ। ਔਰ ਜਿਵੇਂ ਸਰਕਾਰ ਦਾ ਰਵੱਈਆ ਅਸੀਂ ਦੇਖ ਰਹੇ ਗੁਰਦਾਸਪੁਰ ਦੇ ਵਿੱਚ ਆਗੂਆਂ ਦੇ ਘਰਾਂ 'ਚ ਵੜ ਰਹੀ ਆ, ਜਿਵੇਂ ਮੁਹਾਲੀ ਦੇ ਵਿੱਚ ਐਸਐਚਓ ਫੋਨ ਕਰ ਰਹੇ ਵੀ ਤੁਸੀਂ ਸ਼ੰਭੂ ਨਾ ਜਾਇਓ, ਜਿਵੇਂ ਸੰਗਰੂਰ ਦੇ ਵਿੱਚ ਦਿਖ ਰਿਹਾ, ਜਿਵੇਂ ਹੋਰਨਾਂ ਥਾਵਾਂ ਤੇ ਵੀ, ਤਰਨਤਾਰਨ ਦੇ ਵਿੱਚ ਵੀ ਜੋ ਸਰਕਾਰ ਦਾ ਰਵੱਈਆ ਨਜ਼ਰ ਆ ਰਿਹਾ ਹੈਗਾ ਵਾ, ਸੋ ਇਹ ਪੀਸਫੁਲੀ ਅੰਦੋਲਨ ਨੂੰ ਕੁਚਲਣ ਦਾ ਹੈਗਾ ਵਾ, ਠੀਕ ਹੈ ਜੀ। ਇਸ ਕਰਕੇ ਸਰਕਾਰ ਦੇ ਇਸ ਰਵੱਈਏ ਦੀ ਔਰ ਸਰਕਾਰ ਦੇ ਇਸ ਤਰੀਕੇ ਦੀ ਅਸੀਂ ਨਿੰਦਿਆ ਕਰਦੇ ਹਾਂ। ਜੇ ਭਗਵੰਤ ਮਾਨ ਸਰਕਾਰ ਵਾਕਿਆ ਸੁਹਿਰਦ ਹੁੰਦੀ ਤਾਂ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦੇ ਖਰੜੇ ਨੂੰ ਰੱਦ ਕਰਾਉਣ ਲਈ ਉਹ ਕਹਿੰਦੀ ਵੀ ਅਸੀਂ ਤੁਹਾਡੇ ਨਾਲ ਆ, ਠੀਕ ਹੈ, ਅਸੀਂ ਇਹਦੇ ਵਿਰੁੱਧ ਮਤਾ ਵੀ ਪਾਸ ਕਰਦੇ ਹਾਂ, ਕੇਂਦਰ ਦੀਆਂ ਨੀਤੀਆਂ ਨਾਲ ਅਸੀਂ ਸਹਿਮਤ ਨਹੀਂ ਹੈਗੇ, ਕਿਉਂਕਿ ਬਿਜਲੀ ਸੋਧ ਬਿੱਲ ਵਾਲੇ ਮਸਲੇ ਤੇ ਇਹ ਇਹ ਸਾਰਾ ਐਕਸ਼ਨ ਸੀਗਾ ਹੈਗਾ ਔਰ ਪ੍ਰੀਪੇਡ ਮੀਟਰਾਂ ਦੇ ਉੱਤੇ। ਪਰ ਸਰਕਾਰ ਦਾ ਜ਼ਬਰ ਵਿਰੋਧੀ ਰਵੱਈਆ ਅਜੇ ਤੱਕ ਸਾਹਮਣੇ ਆ ਰਿਹਾ। ਅਸੀਂ ਪੂਰੇ ਪੰਜਾਬੀਆਂ ਨੂੰ ਇਸ ਜ਼ਬਰ ਦੇ ਰਵੱਈਏ ਦੇ ਖਿਲਾਫ ਡਟਣ ਦੀ ਅਪੀਲ ਕਰਦੇ ਹਾਂ। ਸਮਾਰੀ ਸਾਰੀਆਂ ਜਮਹੂਰੀ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਨੂੰ ਇਹਦੇ ਇਹ ਜ਼ਬਰ ਦਾ ਵਿਰੋਧ ਕਰਨ ਦੀ ਮੰਗ ਕਰਦੇ ਹਾਂ। ਔਰ ਫਿਰ ਵੀ ਸਾਰੇ Punjab ਵਾਸੀਆਂ ਨੂੰ ਬੇਨਤੀ ਆ ਵੀ ਪੀਸਫੁਲੀ ਢੰਗ ਨਾਲ ਅਸੀਂ ਅੰਦੋਲਨ ਕਰਾਂਗੇ। ਜੇ ਪਿੰਡਾਂ ਦੇ ਵਿੱਚ ਸਵੇਰੇ ਫੋਰਸਾਂ ਵੜਦੀਆਂ ਵਾ, ਤਾਂ ਫਿਰ ਪਿੰਡਾਂ ਦੇ ਵਿੱਚ ਹੀ ਫੋਰਸਾਂ ਦਾ ਵਿਰੋਧ ਹੋਣਾ ਚਾਹੀਦਾ ਪੀਸਫੁਲੀ ਢੰਗ ਨਾਲ, ਵੀ ਠੀਕ ਹੈ ਵੀ ਇਹ ਇਹ ਜ਼ਬਰ ਨਹੀਂ ਸਹਾਂਗੇ। ਤੋ ਸਰਕਾਰ ਨੂੰ ਇਸ ਰਵੱਈਏ ਤੋਂ ਪਛਾਂ ਹਟਣਾ ਚਾਹੀਦਾ ਔਰ ਪੀਸਫੁਲੀ ਦੋ ਘੰਟੇ ਦਾ ਪ੍ਰੋਗਰਾਮ ਹੈ, ਉਹ ਐਲਾਨ ਹੈ, ਅਸੀਂ ਦੋ ਘੰਟੇ ਕਰਾਂਗੇ। ਤੋ ਇਸ ਕਰਕੇ ਆ ਵੀ ਇਹ ਸੱਦਾ ਦਿੰਦੇ ਆ ਵੀ ਸਰਕਾਰ ਜ਼ਬਰ ਦੇ ਉੱਤੇ ਤੁਲ ਚੁੱਕੀ ਆ। ਸਾਡੀ ਪ੍ਰੈਸ ਨੂੰ ਬੇਨਤੀ ਹੈ ਵੀ ਸਾਡੀ ਆਵਾਜ਼ ਨੂੰ ਜਿਹੜਾ ਵਾ ਪੂਰੀ ਦੇਸ਼ ਦੁਨੀਆ ਤੱਕ ਪਹੁੰਚਾਇਆ ਜਾਵੇ। ਧੰਨਵਾਦ। ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜਾ ਸੱਦਾ ਵਾ, ਉਹਦੇ ਵਾਲੇ ਮਸਲੇ ਤੇ ਜੋ Punjab ਸਰਕਾਰ ਦਾ ਰਵੱਈਆ ਵਾ, ਜਿਵੇਂ ਅਸੀਂ ਪਿਛਲੇ ਸਮੇਂ 'ਚ ਦੇਖਿਆ, ਜਿਵੇਂ ਪੁਲਿਸ ਸਟੇਟ ਬਣਿਆ ਰਿਹਾ Punjab, ਔਰ ਸਾਡਾ ਸਿਰਫ ਅੰਸ਼ਕ ਰੂਪ ਵਿੱਚ ਦੋ ਘੰਟੇ ਦਾ ਰੇਲ ਰੋਕੋ ਸੀ। ਅੱਸੀ ਪਰਸੈਂਟ ਟਰੈਕਾਂ ਤੇ ਟ੍ਰੇਨਾਂ ਆਉਣੀਆਂ ਹੀ ਨਹੀਂ ਹੈਗੀਆਂ ਦੋ ਘੰਟੇ, ਵੀਹ ਪਰਸੈਂਟ ਕੋ ਮੇਨ ਲਾਈਨ ਤੇ ਇੱਕ ਦੋ ਗੱਡੀ ਦਾ ਅਸਰ ਪਊਗਾ। ਔਰ ਜਿਵੇਂ ਸਰਕਾਰ ਦਾ ਰਵੱਈਆ ਅਸੀਂ ਦੇਖ ਰਹੇ ਗੁਰਦਾਸਪੁਰ ਦੇ ਵਿੱਚ ਆਗੂਆਂ ਦੇ ਘਰਾਂ 'ਚ ਵੜ ਰਹੀ ਆ, ਜਿਵੇਂ ਮੁਹਾਲੀ ਦੇ ਵਿੱਚ ਐਸਐਚਓ ਫੋਨ ਕਰ ਰਹੇ ਵੀ ਤੁਸੀਂ ਸ਼ੰਭੂ ਨਾ ਜਾਇਓ, ਜਿਵੇਂ ਸੰਗਰੂਰ ਦੇ ਵਿੱਚ ਦਿਖ ਰਿਹਾ, ਜਿਵੇਂ ਹੋਰਨਾਂ ਥਾਵਾਂ ਤੇ ਵੀ, ਤਰਨਤਾਰਨ ਦੇ ਵਿੱਚ ਵੀ ਜੋ ਸਰਕਾਰ ਦਾ ਰਵੱਈਆ ਨਜ਼ਰ ਆ ਰਿਹਾ ਹੈਗਾ ਵਾ। ਸੋ ਇਹ ਪੀਸਫੁਲੀ ਅੰਦੋਲਨ ਨੂੰ ਕੁਚਲਣ ਦਾ ਹੈਗਾ ਵਾ, ਠੀਕ ਹੈ ਜੀ। ਇਸ ਕਰਕੇ ਸਰਕਾਰ ਦੇ ਇਸ ਰਵੱਈਏ ਦੀ ਔਰ ਸਰਕਾਰ ਦੇ ਇਸ ਤਰੀਕੇ ਦੀ ਅਸੀਂ ਨਿੰਦਿਆ ਕਰਦੇ ਹਾਂ। ਜੇ ਭਗਵੰਤ ਮਾਨ ਸਰਕਾਰ ਵਾਕਿਆ ਸੁਹਿਰਦ ਹੁੰਦੀ ਤਾਂ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦੇ ਖਰੜੇ ਨੂੰ ਰੱਦ ਕਰਾਉਣ ਲਈ ਉਹ ਕਹਿੰਦੀ ਵੀ ਅਸੀਂ ਤੁਹਾਡੇ ਨਾਲ ਆ, ਠੀਕ ਹੈ, ਅਸੀਂ ਇਹਦੇ ਵਿਰੁੱਧ ਮਤਾ ਵੀ ਪਾਸ ਕਰਦੇ ਹਾਂ, ਕੇਂਦਰ ਦੀਆਂ ਨੀਤੀਆਂ ਨਾਲ ਅਸੀਂ ਸਹਿਮਤ ਨਹੀਂ ਹੈਗੇ, ਕਿਉਂਕਿ ਬਿਜਲੀ ਸੋਧ ਬਿੱਲ ਵਾਲੇ ਮਸਲੇ ਤੇ ਇਹ ਇਹ ਸਾਰਾ ਐਕਸ਼ਨ ਸੀਗਾ ਹੈਗਾ ਔਰ ਪ੍ਰੀਪੇਡ ਮੀਟਰਾਂ ਦੇ ਉੱਤੇ। ਪਰ ਸਰਕਾਰ ਦਾ ਜ਼ਬਰ ਵਿਰੋਧੀ ਰਵੱਈਆ ਅਜੇ ਤੱਕ ਸਾਹਮਣੇ ਆ ਰਿਹਾ। ਅਸੀਂ ਪੂਰੇ ਪੰਜਾਬੀਆਂ ਨੂੰ ਇਸ ਜ਼ਬਰ ਦੇ ਰਵੱਈਏ ਦੇ ਖਿਲਾਫ ਡਟਣ ਦੀ ਅਪੀਲ ਕਰਦੇ ਹਾਂ। ਸਮਾਰੀ ਸਾਰੀਆਂ ਜਮਹੂਰੀ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਨੂੰ ਇਹਦੇ ਇਹ ਜ਼ਬਰ ਦਾ ਵਿਰੋਧ ਕਰਨ ਦੀ ਮੰਗ ਕਰਦੇ ਹਾਂ। ਔਰ ਫਿਰ ਵੀ ਸਾਰੇ Punjab ਵਾਸੀਆਂ ਨੂੰ ਬੇਨਤੀ ਆ ਵੀ ਪੀਸਫੁਲੀ ਢੰਗ ਨਾਲ ਅਸੀਂ ਅੰਦੋਲਨ ਕਰਾਂਗੇ। ਜੇ ਪਿੰਡਾਂ ਦੇ ਵਿੱਚ ਸਵੇਰੇ ਫੋਰਸਾਂ ਵੜਦੀਆਂ ਵਾ ਤਾਂ ਫਿਰ ਪਿੰਡਾਂ ਦੇ ਵਿੱਚ ਹੀ ਫੋਰਸਾਂ ਦਾ ਵਿਰੋਧ ਹੋਣਾ ਚਾਹੀਦਾ ਪੀਸਫੁਲੀ ਢੰਗ ਨਾਲ, ਵੀ ਠੀਕ ਹੈ ਵੀ ਇਹ ਇਹ ਜ਼ਬਰ ਨਹੀਂ ਸਹਾਂਗੇ। ਤੋ ਸਰਕਾਰ ਨੂੰ ਇਸ ਰਵੱਈਏ ਤੋਂ ਪਛਾਂ ਹਟਣਾ ਚਾਹੀਦਾ ਔਰ ਪੀਸਫੁਲੀ ਦੋ ਘੰਟੇ ਦਾ ਪ੍ਰੋਗਰਾਮ ਹੈ, ਉਹ ਐਲਾਨ ਹੈ ਅਸੀਂ ਦੋ ਘੰਟੇ ਕਰਾਂਗੇ। ਤੋ ਇਸ ਕਰਕੇ ਆ ਵੀ ਇਹ ਸੱਦਾ ਦਿੰਦੇ ਆ ਵੀ ਸਰਕਾਰ ਜ਼ਬਰ ਦੇ ਉੱਤੇ ਤੁਲ ਚੁੱਕੀ ਆ। ਸਾਡੀ ਪ੍ਰੈਸ ਨੂੰ ਬੇਨਤੀ ਹੈ ਵੀ ਸਾਡੀ ਆਵਾਜ਼ ਨੂੰ ਜਿਹੜਾ ਵਾ ਪੂਰੀ ਦੇਸ਼ ਦੁਨੀਆ ਤੱਕ ਪਹੁੰਚਾਇਆ ਜਾਵੇ। ਧੰਨਵਾਦ। ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜਾ ਸੱਦਾ ਵਾ, ਉਹਦੇ ਵਾਲੇ ਮਸਲੇ ਤੇ ਜੋ Punjab ਸਰਕਾਰ ਦਾ ਰਵੱਈਆ ਵਾ, ਜਿਵੇਂ ਅਸੀਂ ਪਿਛਲੇ ਸਮੇਂ 'ਚ ਦੇਖਿਆ, ਜਿਵੇਂ ਪੁਲਿਸ ਸਟੇਟ ਬਣਿਆ ਰਿਹਾ Punjab, ਔਰ ਸਾਡਾ ਸਿਰਫ ਅੰਸ਼ਕ ਰੂਪ ਵਿੱਚ ਦੋ ਘੰਟੇ ਦਾ ਰੇਲ ਰੋਕੋ ਸੀ। ਅੱਸੀ ਪਰਸੈਂਟ ਟਰੈਕਾਂ ਤੇ ਟ੍ਰੇਨਾਂ ਆਉਣੀਆਂ ਹੀ ਨਹੀਂ ਹੈਗੀਆਂ ਦੋ ਘੰਟੇ, ਵੀਹ ਪਰਸੈਂਟ ਕੋ ਮੇਨ ਲਾਈਨ ਤੇ ਇੱਕ ਦੋ ਗੱਡੀ ਦਾ ਅਸਰ ਪਊਗਾ। ਔਰ ਜਿਵੇਂ ਸਰਕਾਰ ਦਾ ਰਵੱਈਆ ਅਸੀਂ ਦੇਖ ਰਹੇ ਗੁਰਦਾਸਪੁਰ ਦੇ ਵਿੱਚ ਆਗੂਆਂ ਦੇ ਘਰਾਂ 'ਚ ਵੜ ਰਹੀ ਆ, ਜਿਵੇਂ ਮੁਹਾਲੀ ਦੇ ਵਿੱਚ ਐਸਐਚਓ ਫੋਨ ਕਰ ਰਹੇ ਵੀ ਤੁਸੀਂ ਸ਼ੰਭੂ ਨਾ ਜਾਇਓ, ਜਿਵੇਂ ਸੰਗਰੂਰ ਦੇ ਵਿੱਚ ਦਿਖ ਰਿਹਾ, ਜਿਵੇਂ ਹੋਰਨਾਂ ਥਾਵਾਂ ਤੇ ਵੀ, ਤਰਨ ਤਾਰਨ ਦੇ ਵਿੱਚ ਵੀ ਜੋ ਸਰਕਾਰ ਦਾ ਰਵੱਈਆ ਨਜ਼ਰ ਆ ਰਿਹਾ ਹੈਗਾ ਵਾ, ਸੋ ਇਹ ਪੀਸਫੁਲੀ ਅੰਦੋਲਨ ਨੂੰ ਕੁਚਲਣ ਦਾ ਹੈਗਾ ਵਾ, ਠੀਕ ਹੈ ਜੀ। ਇਸ ਕਰਕੇ ਸਰਕਾਰ ਦੇ ਇਸ ਰਵੱਈਏ ਦੀ ਔਰ ਸਰਕਾਰ ਦੇ ਇਸ ਤਰੀਕੇ ਦੀ ਅਸੀਂ ਨਿੰਦਿਆ ਕਰਦੇ ਹਾਂ। ਜੇ ਭਗਵੰਤ ਮਾਨ ਸਰਕਾਰ ਵਾਕਿਆ ਸੁਹਿਰਦ ਹੁੰਦੀ ਤਾਂ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦੇ ਖਰੜੇ ਨੂੰ ਰੱਦ ਕਰਾਉਣ ਲਈ ਉਹ ਕਹਿੰਦੀ ਵੀ ਅਸੀਂ ਤੁਹਾਡੇ ਨਾਲ ਆ, ਠੀਕ ਹੈ, ਅਸੀਂ ਇਹਦੇ ਵਿਰੁੱਧ ਮਤਾ ਵੀ ਪਾਸ ਕਰਦੇ ਹਾਂ, ਕੇਂਦਰ ਦੀਆਂ ਨੀਤੀਆਂ ਨਾਲ ਅਸੀਂ ਸਹਿਮਤ ਨਹੀਂ ਹੈਗੇ, ਕਿਉਂਕਿ ਬਿਜਲੀ ਸੋਧ ਬਿੱਲ ਵਾਲੇ ਮਸਲੇ ਤੇ ਹੀ ਇਹ ਸਾਰਾ ਐਕਸ਼ਨ ਸੀਗਾ ਹੈਗਾ ਔਰ ਪ੍ਰੀਪੇਡ ਮੀਟਰਾਂ ਦੇ ਉੱਤੇ। ਪਰ ਸਰਕਾਰ ਦਾ ਜ਼ਬਰ ਵਿਰੋਧੀ ਰਵੱਈਆ ਅਜੇ ਤੱਕ ਸਾਹਮਣੇ ਆ ਰਿਹਾ। ਅਸੀਂ ਪੂਰੇ ਪੰਜਾਬੀਆਂ ਨੂੰ ਇਸ ਜ਼ਬਰ ਦੇ ਰਵੱਈਏ ਦੇ ਖਿਲਾਫ ਡਟਣ ਦੀ ਅਪੀਲ ਕਰਦੇ ਹਾਂ। ਸਮਾਰੀ ਸਾਰੀਆਂ ਜਮਹੂਰੀ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਨੂੰ ਇਹਦੇ ਇਹ ਜ਼ਬਰ ਦਾ ਵਿਰੋਧ ਕਰਨ ਦੀ ਮੰਗ ਕਰਦੇ ਹਾਂ। ਔਰ ਫਿਰ ਵੀ ਸਾਰੇ Punjab ਵਾਸੀਆਂ ਨੂੰ ਬੇਨਤੀ ਆ ਵੀ ਪੀਸਫੁਲੀ ਢੰਗ ਨਾਲ ਅਸੀਂ ਅੰਦੋਲਨ ਕਰਾਂਗੇ। ਜੇ ਪਿੰਡਾਂ ਦੇ ਵਿੱਚ ਸਵੇਰੇ ਫੋਰਸਾਂ ਵੜਦੀਆਂ ਵਾ ਤਾਂ ਫਿਰ ਪਿੰਡਾਂ ਦੇ ਵਿੱਚ ਹੀ ਫੋਰਸਾਂ ਦਾ ਵਿਰੋਧ ਹੋਣਾ ਚਾਹੀਦਾ ਪੀਸਫੁਲੀ ਢੰਗ ਨਾਲ, ਵੀ ਠੀਕ ਹੈ ਵੀ ਇਹ ਇਹ ਜ਼ਬਰ ਨਹੀਂ ਸਹਾਂਗੇ। ਤੋ ਸਰਕਾਰ ਨੂੰ ਇਸ ਰਵੱਈਏ ਤੋਂ ਪਛਾਂ ਹਟਣਾ ਚਾਹੀਦਾ ਔਰ ਪੀਸਫੁਲੀ ਦੋ ਘੰਟੇ ਦਾ ਪ੍ਰੋਗਰਾਮ ਹੈ, ਉਹ ਐਲਾਨ ਹੈ, ਅਸੀਂ ਦੋ ਘੰਟੇ ਕਰਾਂਗੇ। ਤੋ ਇਸ ਕਰਕੇ ਆ ਵੀ ਇਹ ਸੱਦਾ ਦਿੰਦੇ ਆ ਵੀ ਸਰਕਾਰ ਜ਼ਬਰ ਦੇ ਉੱਤੇ ਤੁਲ ਚੁੱਕੀ ਆ। ਸਾਡੀ ਪ੍ਰੈਸ ਨੂੰ ਬੇਨਤੀ ਹੈ ਵੀ ਸਾਡੀ ਆਵਾਜ਼ ਨੂੰ ਜਿਹੜਾ ਵਾ ਪੂਰੀ ਦੇਸ਼ ਦੁਨੀਆ ਤੱਕ ਪਹੁੰਚਾਇਆ ਜਾਵੇ। ਧੰਨਵਾਦ। ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜਾ ਸੱਦਾ ਵਾ, ਉਹਦੇ ਵਾਲੇ ਮਸਲੇ ਤੇ ਜੋ Punjab ਸਰਕਾਰ ਦਾ ਰਵੱਈਆ ਵਾ, ਜਿਵੇਂ ਅਸੀਂ ਪਿਛਲੇ ਸਮੇਂ 'ਚ ਦੇਖਿਆ, ਜਿਵੇਂ ਪੁਲਿਸ ਸਟੇਟ ਬਣਿਆ ਰਿਹਾ Punjab, ਔਰ ਸਾਡਾ ਸਿਰਫ ਅੰਸ਼ਕ ਰੂਪ ਵਿੱਚ ਦੋ ਘੰਟੇ ਦਾ ਰੇਲ ਰੋਕੋ ਸੀ। ਅੱਸੀ ਪਰਸੈਂਟ ਟਰੈਕਾਂ ਤੇ ਟ੍ਰੇਨਾਂ ਆਉਣੀਆਂ ਹੀ ਨਹੀਂ ਹੈਗੀਆਂ ਦੋ ਘੰਟੇ, ਵੀਹ ਪਰਸੈਂਟ ਕੋ ਮੇਨ ਲਾਈਨ ਤੇ ਇੱਕ ਦੋ ਗੱਡੀ ਦਾ ਅਸਰ ਪਊਗਾ। ਔਰ ਜਿਵੇਂ ਸਰਕਾਰ ਦਾ ਰਵੱਈਆ ਅਸੀਂ ਦੇਖ ਰਹੇ ਗੁਰਦਾਸਪੁਰ ਦੇ ਵਿੱਚ ਆਗੂਆਂ ਦੇ ਘਰਾਂ 'ਚ ਵੜ ਰਹੀ ਆ, ਜਿਵੇਂ ਮੁਹਾਲੀ ਦੇ ਵਿੱਚ ਐਸਐਚਓ ਫੋਨ ਕਰ ਰਹੇ ਵੀ ਤੁਸੀਂ ਸ਼ੰਭੂ ਨਾ ਜਾਇਓ, ਜਿਵੇਂ ਸੰਗਰੂਰ ਦੇ ਵਿੱਚ ਦਿਖ ਰਿਹਾ, ਜਿਵੇਂ ਹੋਰਨਾਂ ਥਾਵਾਂ ਤੇ ਵੀ, ਤਰਨ ਤਾਰਨ ਦੇ ਵਿੱਚ ਵੀ ਜੋ ਸਰਕਾਰ ਦਾ ਰਵੱਈਆ ਨਜ਼ਰ ਆ ਰਿਹਾ ਹੈਗਾ ਵਾ, ਸੋ ਇਹ ਪੀਸਫੁਲੀ ਅੰਦੋਲਨ ਨੂੰ ਕੁਚਲਣ ਦਾ ਹੈਗਾ ਵਾ, ਠੀਕ ਹੈ ਜੀ। ਇਸ ਕਰਕੇ ਸਰਕਾਰ ਦੇ ਇਸ ਰਵੱਈਏ ਦੀ ਔਰ ਸਰਕਾਰ ਦੇ ਇਸ ਤਰੀਕੇ ਦੀ ਅਸੀਂ ਨਿੰਦਿਆ ਕਰਦੇ ਹਾਂ। ਜੇ ਭਗਵੰਤ ਮਾਨ ਸਰਕਾਰ ਵਾਕਿਆ ਸੁਹਿਰਦ ਹੁੰਦੀ ਤਾਂ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦੇ ਖਰੜੇ ਨੂੰ ਰੱਦ ਕਰਾਉਣ ਲਈ ਉਹ ਕਹਿੰਦੀ ਵੀ ਅਸੀਂ ਤੁਹਾਡੇ ਨਾਲ ਆ, ਠੀਕ ਹੈ, ਅਸੀਂ ਇਹਦੇ ਵਿਰੁੱਧ ਮਤਾ ਵੀ ਪਾਸ ਕਰਦੇ ਹਾਂ, ਕੇਂਦਰ ਦੀਆਂ ਨੀਤੀਆਂ ਨਾਲ ਅਸੀਂ ਸਹਿਮਤ ਨਹੀਂ ਹੈਗੇ, ਕਿਉਂਕਿ ਬਿਜਲੀ ਸੋਧ ਬਿੱਲ ਵਾਲੇ ਮਸਲੇ ਤੇ ਹੀ ਇਹ ਸਾਰਾ ਐਕਸ਼ਨ ਸੀਗਾ ਹੈਗਾ ਔਰ ਪ੍ਰੀਪੇਡ ਮੀਟਰਾਂ ਦੇ ਉੱਤੇ। ਪਰ ਸਰਕਾਰ ਦਾ ਜ਼ਬਰ ਵਿਰੋਧੀ ਰਵੱਈਆ ਅਜੇ ਤੱਕ ਸਾਹਮਣੇ ਆ ਰਿਹਾ। ਅਸੀਂ ਪੂਰੇ ਪੰਜਾਬੀਆਂ ਨੂੰ ਇਸ ਜ਼ਬਰ ਦੇ ਰਵੱਈਏ ਦੇ ਖਿਲਾਫ ਡਟਣ ਦੀ ਅਪੀਲ ਕਰਦੇ ਹਾਂ। ਸਮਾਰੀ ਸਾਰੀਆਂ ਜਮਹੂਰੀ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਨੂੰ ਇਹਦੇ ਇਹ ਜ਼ਬਰ ਦਾ ਵਿਰੋਧ ਕਰਨ ਦੀ ਮੰਗ ਕਰਦੇ ਹਾਂ। ਔਰ ਫਿਰ ਵੀ ਸਾਰੇ Punjab ਵਾਸੀਆਂ ਨੂੰ ਬੇਨਤੀ ਆ ਵੀ ਪੀਸਫੁਲੀ ਢੰਗ ਨਾਲ ਅਸੀਂ ਅੰਦੋਲਨ ਕਰਾਂਗੇ। ਜੇ ਪਿੰਡਾਂ ਦੇ ਵਿੱਚ ਸਵੇਰੇ ਫੋਰਸਾਂ ਵੜਦੀਆਂ ਵਾ, ਤਾਂ ਫਿਰ ਪਿੰਡਾਂ ਦੇ ਵਿੱਚ ਹੀ ਫੋਰਸਾਂ ਦਾ ਵਿਰੋਧ ਹੋਣਾ ਚਾਹੀਦਾ ਪੀਸਫੁਲੀ ਢੰਗ ਨਾਲ, ਵੀ ਠੀਕ ਹੈ ਵੀ ਇਹ ਇਹ ਜ਼ਬਰ ਨਹੀਂ ਸਹਾਂਗੇ। ਤੋ ਸਰਕਾਰ ਨੂੰ ਇਸ ਰਵੱਈਏ ਤੋਂ ਪਛਾਂ ਹਟਣਾ ਚਾਹੀਦਾ ਔਰ ਪੀਸਫੁਲੀ ਦੋ ਘੰਟੇ ਦਾ ਪ੍ਰੋਗਰਾਮ ਹੈ, ਉਹ ਐਲਾਨ ਹੈ, ਅਸੀਂ ਦੋ ਘੰਟੇ ਕਰਾਂਗੇ। ਤੋ ਇਸ ਕਰਕੇ ਆ ਵੀ ਇਹ ਸੱਦਾ ਦਿੰਦੇ ਆ ਵੀ ਸਰਕਾਰ ਜ਼ਬਰ ਦੇ ਉੱਤੇ ਤੁਲ ਚੁੱਕੀ ਆ। ਸਾਡੀ ਪ੍ਰੈਸ ਨੂੰ ਬੇਨਤੀ ਹੈ ਵੀ ਸਾਡੀ ਆਵਾਜ਼ ਨੂੰ ਜਿਹੜਾ ਵਾ ਪੂਰੀ ਦੇਸ਼।